ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਨੇ ਭਾਈ ਮੂਲਾ ਨੂੰ ਖਰਗੋਸ਼ ਦੀ ਜੂਨੀ ਵਿੱਚ ਕਿਉਂ ਪਾਇਆ? ਆਓ ਆਪਾਂ ਗੱਲ ਕਰਦੇ ਹਾਂ। ਸਿਆਲਕੋਟ ਦੇ ਰਸਤੇ ਵਿੱਚ, ਜੋ ਕਿ ਇੱਕ ਪਸ਼ਾਵਰ ਦੇ ਨੇੜੇ ਹੈ, ਗੁਰੂ ਨਾਨਕ ਦੇਵ ਜੀ ਨੇ ਕਸਬੇ ਦੇ ਬਾਹਰ ਇੱਕ ਸਿਆਲਕੋਟ ਦੇ ਰਸਤੇ ਵਿੱਚ ਪਿਸ਼ਾਵਰ ਦੇ ਨੇੜੇ ਗੁਰੂ ਨਾਨਕ ਦੇਵ ਜੀ ਨੇ ਕਸਬੇ ਦੇ ਬਾਹਰ ਇੱਕ ਜੰਗਲੀ ਕੇਪਰ ਦੇ ਦਰੱਖਤ ਹੇਠਾਂ ਆਰਾਮ ਕੀਤਾ, ਜੋ ਕਿ ਅਜੇ ਵੀ ਉਸ ਥਾਂ 'ਤੇ ਖੜ੍ਹਾ ਹੈ। ਤੁਸੀਂ ਸ਼ਹਿਰ ਦੇ ਸੁੱਖਾਂ ਨਾਲੋਂ ਉਜਾੜ ਨੂੰ ਤਰਜੀਹ ਕਿਉਂ ਦਿੰਦੇ ਹੋ? ਮਰਦਾਨੇ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ। ਗੁਰੂ ਜੀ ਨੇ ਜਵਾਬ ਦਿੱਤਾ, ਉਸ ਥਾਂ ਵਿੱਚ ਕੋਈ ਆਰਾਮ ਨਹੀਂ ਹੈ ਜਿੱਥੇ ਕੋਈ ਸੱਚਾਈ ਨਾ ਹੋਵੇ। ਸ਼ਹਿਰ ਦੀ ਹਵਾ ਝੂਠ ਨਾਲ ਭਰੀ ਹੋਈ ਹੈ। ਕੋਈ ਵੀ ਇਸ ਵਿੱਚ ਸੁਰੱਖਿਅਤ ਸੌਖਾ ਸਾਹ ਨਹੀਂ ਲੈ ਸਕਦਾ। ਮਾਸਟਰ ਮਰਦਾਨੇ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਮੈਨੂੰ ਭੁੱਖ ਲੱਗੀ ਹੈ ਅਤੇ ਤੁਹਾਡੇ ਤੋਂ ਉਲਟ ਮੈਂ ਸਿਰਫ਼ ਹਵਾ 'ਤੇ ਨਹੀਂ ਰਹਿ ਸਕਦਾ। ਮਰਦਾਨੇ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਮੈਨੂੰ ਭੁੱਖ ਲੱਗੀ ਹੈ ਅਤੇ ਤੁਹਾਡੇ ਤੋਂ ਉਲਟ ਮੈਂ ਸਿਰਫ਼ ਹਵਾ 'ਤੇ ਨਹੀਂ ਰਹਿ ਸਕਦਾ। ਗੁਰੂ ਜੀ ਨੇ ਕਿਹਾ, ਸ਼ਹਿਰ ਵਿੱਚ ਜਾਓ ਅਤੇ ਹਰ ਦੁਕਾਨ 'ਤੇ ਪੁੱਛੋ, ਮੇਰੇ ਮਾਲਕ ਨੂੰ ਸੱਚ ਦਾ ਅੱਧਾ ਆਨਾ ਅਤੇ ਝੂਠ ਦਾ ਅੱਧਾ ਆਨਾ ਚਾਹੀਦਾ ਹੈ। ਜੋ ਜਵਾਬ ਦਿੰਦਾ ਹੈ, ਉਹ ਤੁਹਾਨੂੰ ਭੋਜਨ ਦੇਵੇਗਾ। ਮਰਦਾਨਾ ਬਹੁਤ ਖੁਸ਼ ਹੋਇਆ, ਸ਼ਹਿਰ ਵਿੱਚ ਚਲਾ ਗਿਆ ਅਤੇ ਹਰ ਦੁਕਾਨ 'ਤੇ ਰੁਕ ਗਿਆ। ਹਰ ਦੁਕਾਨ 'ਤੇ ਜਾ ਕੇ ਪੁੱਛਣ ਲੱਗਾ ਕਿ ਮੇਰੇ ਮਾਲਕ ਨੂੰ ਸੱਚ ਦਾ ਅੱਧਾ ਆਨਾ ਅਤੇ ਝੂਠ ਦਾ ਅੱਧਾ ਆਨਾ ਚਾਹੀਦਾ ਹੈ। ਕਈਆਂ ਨੇ ਸੋਚਿਆ ਕਿ ਉਹ ਪਾਗਲ ਸੀ, ਦੂਜਿਆਂ ਨੇ ਉਸ ਦਾ ਮਜ਼ਾਕ ਉਡਾਇਆ, ਪਰ ਕੁਝ ਦੁਕਾਨ ਦੇ ਮਾਲਕ ਮੂਲੇ ਨੇ ਜਵਾਬ ਦਿੱਤਾ, ਆਪਣੇ ਮਾਲਕ ਨੂੰ ਦੱਸੋ ਕਿ ਜੀਵਨ ਝੂਠ ਹੈ ਅਤੇ ਮੌਤ ਸੱਚ ਹੈ। ਮਰਦਾਨੇ ਨੂੰ ਖਾਣਾ ਖੁਆਉਣ ਤੋਂ ਬਾਅਦ ਉਸ ਨੇ ਅਜਿਹੀਆਂ ਚੀਜ਼ਾਂ ਮੰਗਣ ਵਾਲੇ ਆਦਮੀ ਕੋਲ ਲਿਜਾਣ ਲਈ ਕਿਹਾ। ਮੂਲੇ ਨੇ ਗੁਰੂ ਜੀ ਨੂੰ ਵੇਖ ਕੇ ਨਿਮਰਤਾ ਨਾਲ ਮੱਥਾ ਟੇਕਿਆ ਅਤੇ ਪੁੱਛਿਆ, ਮੈਨੂੰ ਸੱਚਾ ਰਸਤਾ ਦੱਸੋ। ਗੁਰੂ ਜੀ ਨੇ ਕਿਹਾ, ਇਸ ਨੂੰ ਭਾਲੋ ਅਤੇ ਤੁਹਾਨੂੰ ਇਹ ਮਿਲ ਜਾਵੇਗਾ। ਖੋਜ ਕੇ ਪਾਇਆ ਜਾਂਦਾ ਹੈ ਤੇ ਗੱਲਾਂ ਕਰਨ ਨਾਲ ਗੁੰਮ ਜਾਂਦਾ ਹੈ।
ਮੁੱਲਾ ਗੁਰੂ ਨਾਨਕ ਦੇਵ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਕਈ ਦਿਨਾਂ ਤੱਕ ਉਹਨਾਂ ਦਾ ਪਿੱਛਾ ਕਰਦਾ ਰਿਹਾ, ਇੱਥੋਂ ਤੱਕ ਕਿ ਕਾਬੁਲ ਤੱਕ, ਜਦੋਂ ਤੱਕ ਗੁਰੂ ਨੇ ਉਸ ਨੂੰ ਆਪਣੇ ਘਰ ਅਤੇ ਪਰਿਵਾਰ ਵਿੱਚ ਵਾਪਸ ਜਾਣ ਲਈ ਕਿਹਾ। "ਮੈਂ ਤਿਆਗੀ ਬਣਨਾ ਚਾਹੁੰਦਾ ਹਾਂ," ਮੁੱਲੇ ਨੇ ਕਿਹਾ। "ਮੈਂ ਸੰਸਾਰ ਨੂੰ ਛੱਡਣਾ ਚਾਹੁੰਦਾ ਹਾਂ ਅਤੇ ਇੱਕ ਪਵਿੱਤਰ ਆਦਮੀ ਬਣਨਾ ਚਾਹੁੰਦਾ ਹਾਂ।" ਗੁਰੂ ਜੀ ਨੇ ਕਿਹਾ, "ਇਹ ਸਾਡਾ ਫਰਜ਼ ਛੱਡਣ ਨਾਲ ਨਹੀਂ ਹੈ ਕਿ ਅਸੀਂ ਸੰਤ ਬਣੀਏ, ਪਰ ਅਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨੂੰ ਕਿਵੇਂ ਨਿਭਾਉਂਦੇ ਹਾਂ। ਫਿਰ ਇਹ ਕਿਉਂ ਹੈ ਕਿ ਲੋਕ ਰੱਬ ਦੀ ਭਾਲ ਵਿੱਚ ਆਪਣੇ ਘਰ ਛੱਡਦੇ ਹਨ?" ਉਸ ਨੇ ਪੁੱਛਿਆ। ਗੁਰੂ ਜੀ ਨੇ ਕਿਹਾ, "ਅਜਿਹੇ ਲੋਕ ਹਨ ਜੋ ਅਸਲ ਵਿੱਚ ਸੱਚ ਦੀ ਭਾਲ ਕਰਦੇ ਹਨ ਤੇ ਉੱਥੇ ਜਾਂ ਉਹ ਜੋ ਸਿਰਫ਼ ਆਪਣੀਆਂ ਜ਼ਿੰਮੇਵਾਰੀਆਂ ਤੋਂ ਬਚਣਾ ਚਾਹੁੰਦੇ ਹਨ।" ਗੁਰੂ ਨੇ ਕਿਹਾ, "ਪਰ ਮੈਂ ਜੋ ਰਾਹ ਦਿਖਾਉਣ ਆਇਆ ਹਾਂ, ਉਹ ਰੋਜ਼ਾਨਾ ਸੰਸਾਰ ਵਿੱਚ ਪਰਮਾਤਮਾ ਦੀ ਸੇਵਾ ਵਿੱਚ ਰਹਿਣਾ, ਉਸ ਦੀ ਪਾਲਣਾ ਕਰਨਾ, ਸਾਡੇ ਬੁੱਲ੍ਹਾਂ ਅਤੇ ਸਾਡੇ ਮਨਾਂ ਵਿੱਚ ਨਾਮ ਦਾ ਤਿਆਗ ਅੰਦਰੂਨੀ ਧਾਰਮਿਕਤਾ ਲਈ ਨਹੀਂ ਬਣ ਜਾਂਦਾ, ਜਦੋਂ ਤੱਕ ਉਹ ਕਿਰਿਆ ਵਿੱਚ ਅਨੁਵਾਦ ਨਹੀਂ ਹੁੰਦਾ।" ਗੁਰੂ ਨਾਨਕ ਦੇਵ ਜੀ ਨੇ ਫਿਰ ਉਸ ਨੂੰ ਜਪੁਜੀ ਦਾ ਉਚਾਰਨ ਕਰਵਾਇਆ ਅਤੇ ਮੁੱਲਾ ਗ੍ਰਹਿਸਥੀ ਜੀਵਨ ਬਤੀਤ ਕਰਨ ਲਈ ਘਰ ਪਰਤ ਆਇਆ। ਗੁਰੂ ਨਾਨਕ ਅਤੇ ਮਰਦਾਨਾ ਨੂੰ ਬਾਅਦ ਵਿੱਚ ਸਿਆਲਕੋਟ ਜਾਣ ਦਾ ਮੌਕਾ ਮਿਲਿਆ ਅਤੇ ਗੁਰੂ ਜੀ ਨੇ ਆਪਣੇ ਵਿਦਿਆਰਥੀ ਨੂੰ ਮਿਲਣਾ ਚਾਹਿਆ। ਮਰਦਾਨਾ ਮੁੱਲਾ ਨੂੰ ਲੱਭਦਾ ਰਿਹਾ, ਪਰ ਉਸ ਦੀ ਪਤਨੀ ਡਰਦੇ ਹੋਏ ਕਿ ਉਸ ਦਾ ਪਤੀ ਦੁਬਾਰਾ ਜਾ ਨਾ ਪਾਵੇ, ਮੁੱਲਾ ਨੂੰ ਯਕੀਨ ਦਿਵਾਇਆ ਕਿ ਜੇਕਰ ਉਹ ਚਲਾ ਗਿਆ ਤਾਂ ਉਹ ਉਜਾੜ ਵਿੱਚ ਮਰ ਸਕਦਾ ਹੈ ਅਤੇ ਇਸ ਲਈ ਉਸ ਨੇ ਆਪਣੇ ਆਪ ਨੂੰ ਉਦੋਂ ਤੱਕ ਲੁਕਾਇਆ ਜਦੋਂ ਤੱਕ ਮਰਦਾਨਾ ਨਹੀਂ ਚਲਾ ਗਿਆ। ਜਦੋਂ ਦੱਸਿਆ ਗਿਆ ਤਾਂ ਗੁਰੂ ਜੀ ਨੇ ਕਿਹਾ, "ਇਹ ਉਹ ਆਦਮੀ ਹੈ ਜਿਸ ਨੇ ਕਿਹਾ ਸੀ ਕਿ ਜੀਵਨ ਝੂਠ ਹੈ ਅਤੇ ਮੌਤ ਸੱਚ ਹੈ, ਪਰ ਹੁਣ ਇਹ ਝੂਠ ਨੂੰ ਫੜੀ ਹੋਈ ਪ੍ਰਤੀਤ ਹੁੰਦੀ ਹੈ। ਇਸ ਤਰ੍ਹਾਂ ਹੋਵੇ, ਪਰ ਮੌਤ ਤੋਂ ਕੌਣ ਬਚ ਸਕਦਾ ਹੈ?" ਇਹ ਸਭ ਨੂੰ ਵੇਖ ਕੇ ਗੁਰੂ ਜੀ ਮੁੱਲੇ ਖੱਤਰੀ ਦੇ ਘਰ ਵੱਲ ਚੱਲ ਪਏ। ਉਹਨਾਂ ਨੇ ਮੁੱਲੇ ਖੱਤਰੀ ਦੀ ਘਰਵਾਲੀ ਨੂੰ ਪੁੱਛਿਆ ਜਾ ਕੇ ਵੀ ਮੁੱਲਾ ਕਿੱਥੇ ਹੈ? ਉਸ ਨੇ ਕਹਿ ਦਿੱਤਾ ਕਿ ਮੁੱਲਾ ਘਰ ਨਹੀਂ ਹੈ, ਭਾਵੇਂ ਉਹ ਕਿਤੇ ਵੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਨਾਮ ਮੁੱਲਾ ਖੱਤਰੀ ਸਿਆਲਕੋਟ ਦੇ ਰਹਿਣ ਵਾਲਾ ਸੀ। ਕੁਝ ਸਮੇਂ ਤੋਂ ਭਾਈ ਮੁੱਲਾ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਹਿ ਰਹੇ ਸਨ। ਉਹ ਆਪਣੇ ਘਰ ਚਲਾ ਗਿਆ। ਕੁਝ ਸਮੇਂ ਬਾਅਦ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਜਾਓ ਮੂਲੇ ਨੂੰ ਸੱਦ ਕੇ ਲੈ ਆਓ। ਭਾਈ ਮਰਦਾਨਾ ਜੀ ਉਸ ਦੇ ਘਰ ਗਏ, ਜਾ ਕੇ ਪੁੱਛਿਆ, ਮੂਲਾ ਜੀ ਘਰ ਵਿੱਚ ਹੈ? ਅੱਗੋਂ ਘਰਦਿਆਂ ਨੇ ਕਹਿ ਦਿੱਤਾ, ਉਹ ਘਰ ਵਿੱਚ ਨਹੀਂ ਹਨ। ਭਾਈ ਮਰਦਾਨਾ ਜੀ ਵਾਪਸ ਆ ਕੇ ਗੁਰੂ ਜੀ ਨੂੰ ਕਿਹਾ ਕਿ ਉਹ ਘਰ ਵਿੱਚ ਨਹੀਂ ਹਨ। ਉਪਰੰਤ ਗੁਰੂ ਜੀ ਆਪ ਆਏ ਮੂਲੇ ਨੂੰ ਬੁਲਾਉਣ ਲਈ। ਮੂਲੇ ਦੀ ਘਰਵਾਲੀ ਨੇ ਗੁਰੂ ਜੀ ਨੂੰ ਆਪਣੇ ਘਰ ਵੱਲ ਆਉਂਦੇ ਵੇਖ ਕੇ ਮੂਲੇ ਨੂੰ ਗੋਹਿਆਂ ਦੇ ਘੀਰੇ ਵਿੱਚ ਲੁਕੋ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾ ਕੇ ਪੁੱਛਿਆ ਕਿ ਮੂਲਾ ਘਰ ਵਿੱਚ ਹੈ? ਪਰ ਮੂਲੇ ਦੀ ਘਰਵਾਲੀ ਨੇ ਕਿਹਾ, ਮੂਲਾ ਘਰ ਵਿੱਚ ਨਹੀਂ ਹਨ। ਇਸ ਦੇ ਗੁਰੂ ਜੀ ਨੇ ਕਿਹਾ, ਜੇ ਨਹੀਂ ਹੈ ਤਾਂ ਨਹੀਂ ਹੈ। ਉਸ ਤੋਂ ਬਾਅਦ ਗੁਰੂ ਜੀ ਵਾਪਸ ਚਲੇ ਗਏ। ਗੁਰੂ ਸਾਹਿਬ ਨੇ ਵਾਪਸ ਜਾਣ ਤੋਂ ਕੁਝ ਸਮੇਂ ਬਾਅਦ ਮੂਲੇ ਨੂੰ ਸੱਪ ਲੜ ਗਿਆ। ਉਸ ਦੇ ਪ੍ਰਾਣ ਨਿਕਲ ਗਏ। ਘਰ ਵਿੱਚ ਰੋਣ ਪਿੱਟਣ ਸ਼ੁਰੂ ਹੋ ਗਿਆ। ਆਸ-ਪਾਸ ਦੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਕਿਹਾ, ਆਪ ਦੇ ਘਰ ਗੁਰੂ ਜੀ ਆਏ ਤੇ ਤੁਸੀਂ ਉਹਨਾਂ ਨੂੰ ਝੂਠ ਬੋਲਿਆ, ਇਸ ਕਾਰਨ ਇਹ ਭਾਣਾ ਵਰਤਿਆ ਹੈ। ਮੂਲੇ ਨੂੰ ਗੁਰੂ ਜੀ ਕੋਲ ਲੈ ਕੇ ਜਾਓ। ਮੂਲੇ ਦੇ ਘਰਦਿਆਂ ਨੇ ਮੂਲੇ ਨੂੰ ਗੁਰੂ ਜੀ ਪਾਸ ਲੈ ਕਰ ਗਏ। ਗੁਰੂ ਜੀ ਤੋਂ ਮੁਆਫੀ ਮੰਗੀ। ਗੁਰੂ ਜੀ ਨੇ ਕਿਹਾ, ਹੁਣ ਕੁਝ ਨਹੀਂ ਹੋ ਸਕਦਾ, ਅਸੀਂ 10ਵੇਂ ਜਾਮੇ ਵਿੱਚ ਆਵਾਂਗੇ, ਆ ਕੇ ਇਸ ਦਾ ਉਧਾਰ ਕਰਾਂਗੇ। ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਵੱਲ ਆਏ, ਨਾਲ ਬਾਦਸ਼ਾਹ ਸ਼ਾਹ ਵੀ ਸਨ। ਇੱਕ ਦਿਨ ਗੁਰੂ ਜੀ ਸ਼ਿਕਾਰ ਖੇਡਦੇ ਖੇਡਦੇ ਇਸ ਅਸਥਾਨ 'ਤੇ ਆਏ ਤਾਂ ਉਹਨਾਂ ਨੂੰ ਇੱਕ ਖਰਗੋਸ਼ ਨਜ਼ਰ ਆਇਆ। ਗੁਰੂ ਜੀ ਨੇ ਤੀਰ ਚਲਾਇਆ, ਤੀਰ ਵੱਜਣ 'ਤੇ ਸਹੀਆ ਜ਼ਖਮੀ ਹੋ ਗਿਆ। ਇਸ ਨੂੰ ਵੇਖ ਕੇ ਬਾਦਸ਼ਾਹ ਸ਼ਾਹ ਨੇ ਕਿਹਾ, ਮਹਾਰਾਜ, ਜੇ ਮਾਰਨਾ ਹੀ ਸੀ ਤਾਂ ਵੱਡਾ ਜਾਨਵਰ ਮਾਰਦੇ, ਤੁਸੀਂ ਛੋਟਾ ਜਿਹਾ ਸਹੀਆ ਮਾਰ ਕੇ ਚੰਗਾ ਨਹੀਂ ਕੀਤਾ। ਜਿਸ 'ਤੇ ਮਹਾਰਾਜ ਨੇ ਕਿਹਾ, ਅਸੀਂ ਤਾਂ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦਾ ਬਚਨ ਪੂਰਾ ਕੀਤਾ ਹੈ। ਇਹ ਭਾਈ ਮੂਲਾ ਖੱਤਰੀ ਸੀ ਜੋ 84 ਲੱਖ ਜੂਨਾਂ ਦੇ ਗੇੜੇ ਵਿੱਚ ਪੈ ਗਿਆ ਸੀ। ਗੁਰੂ ਮਹਾਰਾਜ ਨੇ ਸਹੇ ਵਿੱਚੋਂ ਭਾਈ ਮੂਲਾ ਜੀ ਦੀ ਰੂਹ ਨੂੰ ਪ੍ਰਗਟ ਕਰਕੇ ਉਸ ਦਾ ਉਧਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡਾ ਹੌਸਲਾ ਬਣਿਆ ਰਹੇ ਅਤੇ ਅਸੀਂ ਆਉਣ ਵਾਲੀਆਂ ਵੀਡੀਓ ਇਸ ਤੋਂ ਵੀ ਹੋਰ ਵਧੀਆ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।